Amazon ਦੇ ਉੱਪਰ ਆਨਲਾਈਨ ਸ਼ਾਪਿੰਗ ਹਰ ਇੱਕ ਸ਼ਖਸ ਕਰਦਾ ਹੈ। ਇਨੀ ਦਿਨੀ ਚਰਚਾ ਬਣੀ ਹੋਈ ਹੈ ਕਿ Amazon ਦੇ ਉੱਪਰ ਗੁਟਕਾ ਸਾਹਿਬ ਦੀ ਵਿਕਰੀ ਜਿਹੜੀ ਹੈ, ਉਹ ਧੜਾ ਧੜ ਹੋ ਰਹੀ ਹੈ। ਸੋ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਇਹ ਬੇਅਦਬੀ ਨਹੀਂ ਹੈ? ਸੋ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, Amazon ਦੇ ਉੱਪਰ ਜਿੱਥੇ ਗੁਟਕਾ ਸਾਹਿਬ ਸਟੀਕ ਦੀ ਫੋਟੋ ਦਿੱਤੀ ਗਈ ਹੈ ਔਰ ਉਸ ਦੇ ਨਾਲ ਨਾਲ ਨਿਰਧਾਰਿਤ ਮੁੱਲ ਜਿਹੜਾ ਉਹ ਵੀ ਦੱਸਿਆ ਗਿਆ। ਜਿਸ ਤਰ੍ਹਾਂ ਦਾ ਤੁਸੀਂ ਸਟੀਕ ਚਾਹੁੰਦੇ ਹੋ, ਤੁਹਾਨੂੰ Amazon ਤੋਂ ਉਹ ਮਿਲ ਸਕਦਾ ਹੈ। ਸੋ ਅ, ਇਸ ਤੋਂ ਵੀ ਵੱਡੀ ਗੱਲ, ਸਵਾਲ ਇੱਥੇ ਖੜੇ ਹੁੰਦੇ ਨੇ ਕਿ ਜਿਹੜੇ ਡਿਲੀਵਰੀ ਦੇਣ ਆਉਂਦੇ ਨੇ, ਕੀ ਉਹ ਨੌਜਵਾਨ ਗੁਰਸਿੱਖ ਨੇ? ਕੀ ਗੁਰਸਿੱਖ ਮਰਿਆਦਾ ਅਨੁਸਾਰ ਇਹ ਜਿਹੜੀ ਵਿਕਰੀ ਹੋ ਰਹੀ ਹੈ? ਸੋ ਹਰ ਪਾਸੇ ਹਰ ਇੱਕ ਗੁਰਸਿੱਖ ਇਹ ਆਵਾਜ਼ ਚੁੱਕ ਰਿਹਾ ਕਿ ਇਸ ਉੱਪਰ ਐਸਜੀਪੀਸੀ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਅ, ਸਿੱਖ ਮਰਿਆਦਾ ਦੇ ਬਿਲਕੁਲ ਉਲਟ ਅ, ਗੁਟਕਾ ਸਾਹਿਬ ਸਟੀਕ ਜਿਹੜੇ ਨੇ ਉਹ ਵੇਚੇ ਜਾ ਰਹੇ ਨੇ ਔਰ Amazon ਦੇ ਉੱਪਰ ਵੇਚੇ ਜਾ ਰਹੇ ਨੇ। ਕਿਸ ਤਰ੍ਹਾਂ ਇਹਨਾਂ ਦੀ ਡਿਲੀਵਰੀ ਹੁੰਦੀ ਹੈ, ਅ, ਕਿਸ ਤਰ੍ਹਾਂ ਇਹ ਲੋਕ ਜਿਹੜੇ ਨੇ Amazon ਦੇ ਵਿੱਚ ਗੁਟਕਾ ਸਾਹਿਬ ਨੂੰ ਰੱਖਦੇ ਨੇ, ਕਿਉਂਕਿ ਉਹਨਾਂ ਦੇ ਲਈ ਤਾਂ ਸਿਰਫ ਔਰ ਸਿਰਫ ਇਹ ਪ੍ਰੋਡਕਟ ਹੈ ਔਰ ਸਿੱਖ ਧਰਮ ਦੀ ਇਸ ਦੇ ਨਾਲ ਆਸਥਾ ਜੁੜੀ ਹੈ। ਸਾਡੀ ਪਵਿੱਤਰ ਬਾਣੀ ਹੈ ਨਾ ਗੁਟਕਾ ਸਾਹਿਬ ਦੇ ਵਿੱਚ, ਔਰ ਆਨਲਾਈਨ ਇਸ ਦੀ ਜਿਹੜੀ Sale ਹੋ ਰਹੀ ਹੈ, ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ ਔਰ ਹਰ ਕੋਈ ਸ਼ਖਸ ਕਹਿ ਰਿਹਾ ਕਿ ਐਸਜੀਪੀਸੀ ਨੂੰ ਇਸ ਉੱਪਰ ਸੋਚਣਾ ਚਾਹੀਦਾ ਹੈ ਔਰ ਸਖਤ ਐਕਸ਼ਨ ਵੀ ਲੈਣਾ ਚਾਹੀਦਾ ਹੈ।